ਹੁਣ ਬਾਈ ਤੁਹਾਨੂੰ ਮੰਡੀਆਂ ਜਾਣ ਦੀ ਲੋੜ ਨਹੀਂ, ਆਪਦਾ ਯੰਤਰ ਆਪ ਲਿਆਓ, ਟੈਸਟ ਕਰੋ ਕਿੰਨਾ ਝਾੜ ਆ।
ਉਹਨਾਂ ਨੂੰ ਭਰ ਕੇ ਲਿਆ,
ਬਾਣੀਆਂ ਦੇ ਲਵੇ ਬੌਲੇ ਬਣਨ ਦੀ ਕੋਈ ਲੋੜ ਨਹੀਂ, ਆਪਦਾ ਆਪ ਚੈੱਕ ਕਰਕੇ ਭੇਜੋ।
ਘੱਟ ਲਿਆ ਦਾਣੇ, ਫੁੱਲ ਭਰ ਕੇ ਲਿਆ।
ਹੋਰ ਲਿਆ ਕਣਕ ਦਾ 2 ਨੰਬਰ।
ਅੱਛਾ, ਇੱਕ ਨੰਬਰ ਜੀਰੀ ਵਾਲਾ, ਇਹ ਤੇ 16 ਦੱਸ ਰਿਹਾ।
ਠੀਕ ਹੈ ਜੀ, ਠੀਕ ਹੈ ਜੀ।
ਆ ਜਾਣੇ ਵੀ ਚੱਲੀਏ।
ਇਹ ਕੀ ਫਿਰ ਜੀਰੀ ਦਾ ਕਾਹਤੋਂ 16 ਦੱਸ ਰਿਹਾ ਜੀ ਇਹ ਨੰਬਰ?
ਇਹ ਜੀਰੀ ਵਾਲਾ ਇਹ ਸਿਸਟਮ ਸੈਂਸਰ ਉਸ ਹਿਸਾਬ ਨਾਲ ਫਿੱਟ ਨੇ ਇਹਨਾਂ ਦੇ।
ਫਿਰ ਇਹ ਹਿਸਾਬ ਨਾਲ ਤਾਂ ਜਿਹੜਾ ਆਪਣਾ ਲਾ ਲਓ 20 ਹੁੰਦਾ ਜੀਰੀ ਦਾ।
ਹੁਣ ਜੇ ਮੰਨ ਕੇ ਚੱਲ ਇੱਥੇ ਲਿਖਣਾ ਹੀ ਆ,
ਹਾਂ ਜੀ, ਲਿਖੀ ਲਾਇਓ ਇੱਕ ਨੰਬਰ। ਆਹ ਘਾਪਲਾ ਹੁੰਦਾ ਬਾਈ, ਆਹ ਦੇਖ ਲਓ। ਹੁਣ 2 ਨੰਬਰ ਤੇ ਲੱਗੂਗਾ, ਦੇਖ ਲਿਓ। ਆਹ ਇੱਕ ਤੇ ਦੱਸ ਰਿਹਾ 16 ਪੁਆਇੰਟ, ਉਹ ਹੁਣ 2 ਤੇ ਆ ਗਿਆ 12.8।
ਤਿੰਨ ਤਿੰਨ ਪੁਆਇੰਟ ਦਾ ਘਪਲਾ
3-3 ਪੁਆਇੰਟ ਦਾ ਆਹ ਚੀਜ਼ 'ਚ ਘਾਪਲਾ ਹੁੰਦਾ, ਆਹ ਫਰਕ ਹੁੰਦਾ।
ਐ ਜੱਟਾਂ ਦੀ ਲੁੱਟ।
5500 ਦਾ ਆਉਂਦਾ ਬਾਈ, ਲਿਆ ਕੇ ਆ ਆਪਦਾ ਫਸਲ ਆਪਦੀ ਚੈੱਕ ਕਰਕੇ।